ਬਈ ਆ ਭਈਆ ਮੇਰੀ ਪੁਰਾਣੀ ਕਾਰ ਕੱਟੋਗੇ ਇਹਨੂੰ?
ਕੱਟਾਂਗੇ ਬਾਈ, ਜਮਾ ਕੱਟਾਂਗੇ, ਜਮਾ ਜੱਚ ਕੇ ਕੱਟਾਂਗੇ। ਉਹ ਪਾਣੀ ਪਿਆਓ, ਖੜ ਜਾ ਖੜ ਜਾ, ਪਹਿਲਾਂ ਪਾਣੀ ਪਿਆਉਣਾ।
ਪਰ ਮੈਂ ਇਹਦੇ ਵੱਟੇ ਕਾਰ ਨਹੀਂ ਲੈਣੀ।
ਪਾਣੀ ਲਿਆਈ ਮਾੜਾ, ਪਾਣੀ ਪਿਆ, ਠੰਡਾ ਕਰੋ ਇਹਨੂੰ ਯਾਰ।
ਪਰ ਮੈਂ ਇਹਦੇ ਵੱਟੇ ਕਾਰ ਨਹੀਂ ਲੈਣੀ, ਮੈਂ ਤਾਂ ਟਰੈਕਟਰ ਲੈਣਾ ਹੈ।
ਯਾਰ ਇਹਦਾ ਪੰਗਾ ਪਾਦਾ ਤੂੰ ਹੁਣ ਫਿਰ।
ਮੈਨੂੰ ਨਹੀਂ ਪਤਾ ਬਈ, ਤੁਸੀਂ ਨੇ ਆਪ ਕਿਹਾ ਸੀ ਵੀ ਵੱਟੇ ਵੱਟੇ ਕਰ ਦਾਂਗੇ।
ਚੱਲ ਦੇਤਾ ਯਾਰ ਆ, ਚੱਲ ਠੀਕ ਆ ਠੀਕ ਆ, ਪਹਿਲਾਂ ਪਾਣੀ ਪੀ, ਟਰੈਕਟਰ ਵੀ ਲੈ ਦਾਂਗੇ। ਕਾਰ ਵੱਟੇ
ਆ ਪਾਣੀ ਤਾਂ ਮੈਂ ਪੀ ਲੂਗਾ, ਟਰੈਕਟਰ ਦੇ ਦੇਗਾ।
ਪੱਕਾ ਦੇਤਾ ਬਾਈ, ਦੇਤਾ, ਜਮਾ ਦੇਤਾ। ਪਾਣੀ ਪੀ।
ਪਾਣੀ ਤਾਂ ਬਾਈ ਮੈਨੂੰ ਬਹੁਤ ਆ।
ਹੋਰ ਕੀ ਚਾਹੀਦਾ ਦੱਸ?
ਬਸ ਬਾਈ, ਮੈਨੂੰ ਤਾਂ ਟਰੈਕਟਰ ਚਾਹੀਦਾ ਹੈ।
ਇਹ ਦੇਤਾ, ਨਾਲ ਇਹਦੇ ਟਰਾਲੀ ਆ ਵੀਰੇ, ਆ ਦੇਖ ਨਾਲ।
ਟਰਾਲੀ ਵੀ ਆ ਇੱਥੇ ਰੱਖਾ।
ਹਾਂ, ਜਮਾ ਦਵਾਂਗੇ,
ਉਹ ਬਈ ਇਹ ਜੌਂਡੀਅਰ ਵੀ ਮਿਲ ਜੂਗਾ?
ਮਿਲੂਗਾ ਬਈ ਮਿਲੂਗਾ। ਨਾਲ ਲਾਈਟਾਂ, ਪ੍ਰੋਜੈਕਟਰ ਲਾਈਟਾਂ, ਨਾਲ ਡਬਲ ਜੈਕ ਵਾਲੀ ਟਰਾਲੀ ਆ ਦੇਖ, ਠੀਕ ਹੈ।
ਹਾਂ ਆਹਾ ਹਾਂ, ਇਹ ਤਾਂ ਪੂਰੀ ਘੈਂਟ ਆ।
ਤੇ ਉਹ ਰੇਟ ਦੇ ਦਾਂਗੇ ਜਿਹੜਾ ਨਾ ਕਿਸੇ ਨੇ ਦਿੱਤਾ ਤੇ ਨਾ ਕੋਈ ਦੇ ਸਕੇ। ਨਾਲ ਆ ਗੱਡੀ ਵੀ ਦਵਾਂਗੇ ਲੋਹੜੀ ਆਫਰ ਤੇ।
ਹਾਂ, ਉਹ ਬਈ ਤੁਹਾਡੇ ਕੋਲ ਗੱਡੀਆਂ ਵੀ ਮਿਲਦੀਆਂ ਨੇ?
ਹਾਂ, ਪੰਤਾਲੀ ਸੌ ਦੀ ਲੈ ਜੇ ਬਸ। ਇਹ ਤਾਂ ਜਿਹੜਾ ਤੇਰਾ ਨਾਂ ਲੈ ਕੇ ਆਊ, ਤੇਰੀ ਵੀਡੀਓ ਸ਼ੇਅਰ ਕਰਕੇ ਆਊ, ਬਸ ਬਸ ਜਮਾ ਲੋਹੜੀ ਜਮਾ ਹੀ ਧਮਾਕਾ ਯਾਰ ਬਸ।
ਹੈ ਪੰਤਾਲੀ ਸੌ ਦੀ? ਵਾਹ ਜੀ ਵਾਹ, ਇਹ ਤਾਂ ਫੀਚਰ ਹੀ ਵਾਲੇ ਨੇ।
ਬਾਕੀ ਉੱਤੇ ਦਿੱਤੇ ਨੰਬਰ ਦੇ ਉੱਤੇ ਬਾਈ ਕਾਲ ਕਰ ਲਿਓ। ਜੇ ਕਿਸੇ ਨੇ ਘਰੇ ਵੀ ਮੰਗਵਾਉਣਾ ਤਾਂ ਸਿਰਫ ਤੇ ਸਿਰਫ ਛੇ ਸੌ ਰੁਪਏ ਦੇ ਵਿੱਚ ਤੁਹਾਡੇ ਘਰੇ ਪਹੁੰਚ ਕਰਾਂਗੇ। ਕਿਉਂ, ਓਕੇ?
ਹਾਂ ਹਾਂ ਬਈ, ਏਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਮੇਰੇ ਪੇਜ ਨੂੰ ਕਰ ਲਓ ਫੋਲੋ।
ਖੁਸ਼ ਹੈ? ਚੱਲ ਕਰ ਲਿਓ ਬਾਈ ਫੋਲੋ, ਕੱਲਾ ਮੇਰੇ ਪੇਜ ਨੂੰ ਨਾ ਕਰਿਓ, ਕੱਲੇ ਇਹਨੂੰ ਕਰ ਲਿਓ ਬਸ। ਠੀਕ ਹੈ, ਖੁਸ਼ ਹੈ ਹੁਣ?
ਵਾਲਾ।
ਓਕੇ।